ਮੁਰਦਾਬਾਦ ਪੰਜਾਬ ਸਰਕਾਰ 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 ਮੁਰਦਾਬਾਦ ਜੀ ਜੇਪ ਭੱਜ ਕੇ ਜਾਓ ਮੁਰਦਾਬਾਦ ਪੰਜਾਬ ਸਰਕਾਰ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਮਾਨਯੋਗ ਪ੍ਰਧਾਨ ਸ੍ਰੀ ਜੱਗਜੀਤ ਸਿੰਘਾ ਨੇ ਇਹ ਸ਼ਾਨਦਤ ਰੈਂਕ ਮੇਰੇ ਨਾਲ ਮੇਰੀ ਜ਼ਿਲ੍ਹਾ ਦੀ ਟੀਮ ਮੇਰੇ ਜਨਰਲ ਸੈਕਟਰੀ ਸਹਿਮਾਨ ਸਮੂਚੀ ਟੀਮ ਸਾਡੇ ਜ਼ਿਲ੍ਹੇ ਦੇ ਸਾਫਾ ਪ੍ਰਧਾਨ ਦੇ ਸਹਿਯੋਗ ਨਾਲ ਅਸੀਂ ਅੱਜ ਪਾਕਪੀ ਜੰਨਾ ਪਾਕੀ ਜਿਲ੍ਹਾ ਫਰੀਦਕੋਟ ਵੱਲੋਂ ਪੰਜਾਬ ਸਰਕਾਰ ਦਾ ਬਿੱਟ ਤੇ ਆਪਾਂ ਕਰ ਰਹੇ ਹਾਂ ਕਿਉਂਕਿ ਪੰਜਾਬ ਦੀ ਸਰਕਾਰ ਨੇ ਜੋ 7 ਕਿਲੋਵਾਟਾ ਬਿਜਲੀ ਦੇ ਕਨੈਕਸ਼ਨ ਤੇ 600 ਯੂਨਟ ਜਿਹੜੀ ਬਿਜਲੀ ਮਿਲਦੀ ਸੀ ਉਹਦੇ ਤੇ ਜਿਹੜੀ ਸਬਸਿਡੀ ਸੀ ਉਹ ਬੰਦ ਕਰ ਦਿੱਤੀ ਆ ਅਤੇ ਬੈਡ ਦੇ ਵਿੱਚ ਵਾਧਾ ਕਰਕੇ 65 ਪੈਸੇ ਲੀਟਰ ਮਗਰ ਪੈਟਰੋਲ ਤੇ ਅਤੇ 92 ਪੈਸੇ ਲੀਟਰ ਮਗਰ ਡੀਜ਼ਲ ਦੇ ਉੱਤੇ ਵਧਾ ਕੇ ਜਮਤਾ ਦੀ ਜੇਬ ਦੇ ਉੱਤੇ ਭਾਰੀ ਬੋਝ ਪਾਇਆ ਹੈ ਪੰਜਾਬ ਦੀ ਸਰਕਾਰ ਨੇ ਕਿਹਾ ਸੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ ਰੋਜ਼ਗਾਰ ਦਵਾਂਗੇ ਪਰ ਉਸ ਵੀ ਗੱਲ ਰੰਗਲਾ ਪੰਜਾਬ ਤਾਂ ਕੀ ਬਣਾਉਣਾ ਕੰਗਲਾ ਪੰਜਾਬ ਬਣਾਉਣ ਤੇ ਲੱਗੇ ਹੋਏ ਆ ਪਹਿਲੇ ਲੋਕ ਮੰਦਰੀ ਮਾਰ ਦੇ ਵਿੱਚ ਗੁਜ਼ਰਦੇ ਆ ਤੇ ਉਲਟਾ ਕੀ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਵਧਾਈਆਂ ਉਹ ਵਾਪਸ ਲਈਆਂ ਜਾਂਦੀਆਂ ਇੱਕ ਵਿਧਾਇਕਾ ਦੀਆਂ ਜਿਹੜੀਆਂ ਹੈਗੀਆਂ ਤਨਖਾਹਾਂ ਵਧਾ ਦਿੱਤੀਆਂ ਗਈਆਂ ਉਹ ਤੇ ਕੀ ਕਹਿਣਾ ਚਾਹੁੰਦੀ ਵਿਧਾਇਕਾ ਇਹੀ ਆਮ ਆਦਮੀ ਪਾਰਟੀ ਜਦੋਂ ਕੋਈ ਦੂਸਰੀ ਸਰਕਾਰ ਫੈਸਲਾ ਕਰਦੀ ਸੀ ਜਾਂ ਵਿਧਾਇਕਾਂ ਦੀ ਤਨਖਾਹਾਂ ਬਾਰੇ ਗੱਲ ਕਰਦੀ ਸੀ ਤਾਂ ਮਾਨ ਸਾਹਿਬ ਤੇ ਇਹਨਾਂ ਦੀ ਟੀਮ ਵੱਲੋਂ ਇਹੀ ਆਉਂਦਾ ਸੀ ਕਿ ਜਿਹੜੀਆਂ ਇੱਕ ਤੁਹਾਨੂੰ ਜ਼ਿੰਮੇਵਾਰੀ ਹੈ ਜਨਤਾ ਦੀ ਸੇਵਾ ਕਰਨ ਨੂੰ ਮਿਲੀ ਹੈ ਸੇਵਾ ਕਰਦਿਆਂ ਪੈਸੇ ਦੀ ਲੋੜ ਨਹੀਂ ਪੈਂਦੀ ਤੇ ਹੁਣ ਆਪ ਜਦੋਂ ਇਹ ਪੱਤੇ ਤੇ ਤਨਖਾਹਾਂ ਵਧਾ ਰਿਆ ਹੁਣ ਲੋੜ ਪੈ ਗਈ ਉਸੇ ਤਰ੍ਹਾਂ ਸੁਰੱਖਿਆ ਨੂੰ ਲੈ ਕੇ ਗੱਲ ਕਰਦੇ ਸੀ ਕਿ ਜਿੰਨੂੰ ਡਰ ਲੱਗਦਾ ਉਹ ਹਲਵਾਈ ਦੀ ਦੁਕਾਨ ਖੋਲੇ ਉਹ ਨਾਈ ਦੀ ਦੁਕਾਨ ਖੋਲੇ ਅੱਜ ਕੱਲ ਜਿਹੜੇ ਭਾਸ਼ਣ ਵੀ ਬੁਲਟ ਪ੍ਰੂਫ ਦੇ ਵਿੱਚ ਦਿੱਤੇ ਜਾ ਰਹੇ ਆ ਮੈਂ ਹੁਣ ਪੁੱਛਣਾ ਚਾਹੂੰਗਾ ਹੁਣ ਸੁਰੱਖਿਆ ਕਿੱਥੇ ਗਈ ਜਦੋਂ ਆਪਾਂ ਨੂੰ ਭਾਸ਼ਣ ਦੇਣ ਲੱਗਿਆ ਵੀ ਬੁਲਟ ਪ੍ਰੂਫ ਦੀ ਲੋੜ ਪੈ ਰਹੀ ਆ ਸੋ ਇਹ ਹਾਲਾਤ ਆ ਜਿਹੜੇ ਪੰਜਾਬ ਦੇ ਬਣੇ ਹੋਏ ਕੀ ਲੱਗਦਾ ਫਿਰ ਖਜ਼ਾਨੇ ਦੇ ਹਾਲਾਤ ਕਿਸ ਤਰ੍ਹਾਂ ਹੈਗੇ ਆ ਹਮੇਸ਼ਾ ਭਾਸ਼ਣਾ ਦੇ ਵਿੱਚ ਆਮ ਆਦਮੀ ਪਾਰਟੀ ਇਹ ਗੱਲ ਕਰਦੀ ਸੀ ਕਿ ਪੀਪਾ ਖਾਲੀ ਹੁੰਦਾ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਹੁਣ ਖਜ਼ਾਨਾ ਭਰਨ ਵਾਸਤੇ ਤੁਸੀਂ ਨਜਾਇਜ਼ ਵੈਟ ਲਾ ਕੇ ਜਨਤਾ ਤੇ ਬੋਝ ਪਾ ਰਹੇ ਹੋ ਕਿਉਂਕਿ ਜਨਤਾ ਨੇ ਤੁਹਾਨੂੰ ਚੁਣਿਆ ਅਫਸੋਸ ਦੀ ਗੱਲ ਹੈ ਜਨਤਾ ਨੂੰ ਸਹੂਲਤਾਂ ਦੀ ਕੀ ਬਿਲਨੀ ਸੀ ਜਿਹੜਾ ਜਨਤਾ ਦੇ ਉੱਤੇ ਜੋ ਸਸਤੀਆਂ ਚੀਜ਼ਾਂ ਮਿਲ ਰਹੀਆਂ ਸੀ ਉਹਨਾਂ ਤੇ ਵੀ ਤੁਸੀਂ ਵੈਟ ਵਧਾ ਕੇ ਕੋਜ ਪਾਰੇ ਮਾਨਯੋਗ ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ ਸਮੇਂ ਦੌਰਾਨ ਤਿੰਨ ਵਾਰ ਰੇਟ ਘਟਾਏ ਆ ਤੇ ਅਫਸੋਸ ਦੀ ਗੱਲ ਆ ਪੰਜਾਬ ਸਰਕਾਰ ਨੇ ਇਹਦੇ ਰੇਟ ਵਧਾਏ ਕੀ ਜਾਨਣਾ ਚਾਹੋਗੇ ਅੱਜ ਜਿਹੜਾ ਮੈਨੂੰ ਬਹੁਤ ਅਫਸੋਸ ਹੁੰਦਾ ਲੋਕਾਂ ਨੇ ਭਰੋਸਾ ਨਾਮ ਤੇ ਜੋ ਸਰਕਾਰ ਲਾ ਕੇ ਆਂਦੀ ਸੀਗੀ ਇਹਨਾਂ ਨੂੰ ਬੰਨ੍ਹੇ ਸੀਟਾਂ ਜਤਾਤੀਆਂ ਪਰ ਜਿਹੜੇ ਵਾਅਦੇ ਕਰਕੇ ਇਹ ਆਏ ਸੀਗੇ ਜਿਹੜੇ ਜੁੱਥੇ ਵਾਅਦੇ ਕਰਕੇ ਆਏ ਸੀ ਹੁਣ ਤਾਂ ਇਹੀ ਕਵਾਂਗੇ ਕਿਉਂਕਿ ਕੋਈ ਵੀ ਵਾਅਦਾ ਇਹਨਾਂ ਨੇ ਆਪਦਾ ਸਿਰੇ ਨਹੀਂ ਚੜਾਇਆ ਦਿਨ ਬਦ ਦਿਨ ਪੰਜਾਬ ਦੇ ਹਾਲਾਤ ਐ ਜਿਹੜੇ ਖਰਾਬ ਹੀ ਹੁੰਦੇ ਜਾਂਦੇ ਆ ਚਾਹੇ ਗੁੰਡਾਗਰਦੀ ਲੈ ਲਈਏ ਚਾਹੇ ਆਗਿੱਤੀ ਬੋਲ ਲੈ ਲਈਏ ਇੱਕ ਇੰਦੇ ਸੀਗੇ ਅਸੀਂ ਰੋਜ਼ਗਾਰ ਦਵਾਂਗੇ ਅਸੀਂ ਨਸ਼ੇ ਖਤਮ ਕਰਾਂਗੇ ਅਸੀਂ ਪੰਜਾਬ ਨੂੰ ਰਖਦਾ ਪੰਜਾਬ ਬਣਾਵਾਂਗੇ ਪਰ ਇੱਕ ਵੀ ਗੱਲ ਦੱਸ ਦਿਓ ਮੈਨੂੰ ਤੁਹਾਡੇ ਮਾਧਿਅਮ ਰਹੀ ਮੈਂ ਸਰਕਾਰ ਨੂੰ ਪੁੱਛਣਾ ਹੈ ਕਿ ਕੀ ਇਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੁਝ ਬਦਲਾਅ ਲਿਆਂਦਾ ਕੀ ਬਦਲਾਅ ਕੋਈ ਲੋਜਿਕਰ ਦਿੱਤੇ ਬੋਸਾ ਵਿੱਚ ਦਿੱਤੇ ਜਦੋਂ ਆਰਟੀਆਈ ਪਾ ਕੇ ਪੁੱਛਿਆ ਗਿਆ ਤੇ ਪਤਾ ਲੱਗਿਆ ਕੁਝ ਨਹੀਂ ਹੋਇਆ ਗਾ ਕੱਲੇ ਪੋਸਟਰੀ ਲਾਇਆ ਹੈ ਵੀ 48000 ਦਿੱਤੀਆਂ 50000 ਦਿੱਤੀਆਂ 55000 ਦਿੱਤੀਆਂ ਦਿੱਤੀਆਂ 500 ਵੀ ਨਹੀਂ ਚਲ ਇਸੇ ਤਰ੍ਹਾਂ ਪੰਜਾਬ ਦੇ ਹਾਲਾਤ ਤਬ ਹੁੰਦੇ ਜਾ ਰਹੇ ਆ ਕਿਉਂ ਕਿ ਨਸ਼ਾ ਪੰਜਾਬ ਦੇ ਵਿੱਚ ਇਹਨਾਂ ਨੇ ਵਧਾਤਾ ਬਲੈਕ ਬਲੈਕ ਮਾਰਕੀਟਿੰਗ ਇਹਨਾਂ ਨੇ ਵਧਾਤੀ ਹੁਣ ਨਵਾਂ ਯਾਬ ਇਹਨਾਂ ਨੇ ਆਹ ਬਾਤ ਹੈ ਕਿ ਵੈਟ ਵਧਾਤਾ ਸਰਕਾਰ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦੇ ਕੇ ਸੁੱਖਾ ਕਰਨ ਦੀ ਬਜਾਏ ਵਿੱਤੀ ਬੋਝ ਹੋਰ ਪਾ ਕੇ ਉਹਨਾਂ ਨੂੰ ਔਖਾ ਕਰਨ ਦਾ ਯਤਨ ਕਰ ਰਹੀ ਹੈ ਅਸੀਂ ਅੱਜ ਇਸੇ ਪਿੱਛੇ ਇਹ ਪ੍ਰਦਰਸ਼ਨ ਕਰ ਰਹੇ ਹੈ ਕਿ ਲੋਕਾਂ ਨੂੰ ਅੱਗੇ ਮਾਰਤਾ ਪਹਿਲਾਂ ਮਾਰਤਾ ਤੁਸੀਂ ਹੋਰ ਨਾ ਮਾਰੋ ਇੰਦਾ ਦੇ ਬੋਝ ਹੋਰ ਨਾ ਪਾਓ ਤੁਸੀਂ ਆਪ ਦੇ ਜਿਹੜੇ ਵਾਅਦੇ ਕਰਕੇ ਇਸ ਸੱਤਾ ਦੇ ਵਿੱਚ ਆਏ ਸੀ ਉਹਨਾਂ ਵਾਅਦਿਆਂ ਨੂੰ ਪਾੜੇ ਸੁੱਟੋ ਔਰ ਉਹ ਵਾਅਦੇ ਪੂਰੇ ਕਰਨ ਦਾ ਮਾਹਰੀ ਨੂੰ ਤਾਂ ਕਿ ਪੰਜਾਬ ਦੇ ਹਾਲਾਤ ਜਿਹੜੇ ਉਹ ਚੰਗੇ ਬਣ ਸਕਣ ਸੁਧਰ ਸਕਣ